ਥਾਈਲੈਂਡ ਵਿੱਚ ਪੁਲਿਸ ਨੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਬੋਧੀ ਭਿਕਸ਼ੂਆਂ ਦੇ ਆਪਣੇ ਨਾਲ ਸਰੀਰਕ ਸੰਬੰਧ ਬਣਾਉਂਦੇ ਹੋਏ ਵੀਡੀਓ ਬਣਾਉਣ ਅਤੇ ਫਿਰ ਉਹਨਾਂ ਤਸਵੀਰਾਂ ਤੇ ਵੀਡੀਓਜ਼ ਦੀ ਵਰਤੋਂ ਕਰਕੇ ਪੈਸੇ ਵਸੂਲਣ ਲਈ ਕਰਨ ਦਾ ਦੋਸ਼ ਹੈ। ਇਸ ਮਹਿਲਾ ਦਾ ਨਾਮ ਮਿਸ ਗੋਲਫ ਹੈ। ਉਸਨੇ ਸਾਧੂਆਂ ਦੀਆਂ ਇਤਰਾਜ਼ਯੋਗ ਵੀਡੀਓ ਬਣਾਈਆਂ ਅਤੇ ਉਹਨਾਂ ਤੋਂ ਕਰੋੜਾਂ ਰੁਪਇਆਂ ਦੀ ਫਿਰੌਤੀ ਵੀ ਲਈ। ਪੁਲਿਸ ਨੇ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ਉਸਦੇ ਘਰੋਂ ਹਜ਼ਾਰਾਂ ਹੀ ਵੀਡੀਓਜ਼ ਬਰਾਮਦ ਕੀਤੇ ਗਏ ਨੇ। ਦਰਅਸਲ ਬੌਧ ਭਿਕਸ਼ੂਆਂ ਨੂੰ ਪਹਿਲਾਂ ਹਵਸ ਦੇ ਜਾਲ ਦੇ ਵਿੱਚ ਇਸ ਮਹਿਲਾ ਨੇ ਫਸਾਇਆ, ਇਤਰਾਜ਼ਯੋਗ ਵੀਡੀਓਜ਼ ਬਣਾਏ ਗਏ ਅਤੇ ਫਿਰ ਬਲੈਕਮੇਲ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ। ਇਹ ਧੰਦਾ ਇੰਨਾ ਜ਼ਿਆਦਾ ਵੱਡਾ ਸੀ ਕਿ ਸਿਰਫ ਨੌਂ ਬੋਧੀ ਭਿਕਸ਼ੂਆਂ ਤੋਂ ਸੌ ਕਰੋੜ ਰੁਪਏ ਤੋਂ ਵੱਧ ਦੀ ਕੀਮਤ ਇਕੱਠਾ ਕੀਤੀ ਗਈ। ਇਹ ਮਹਿਲਾ ਹੁਣ ਥਾਈ ਪੁਲਿਸ ਦੇ ਹੱਥੀਂ ਚੜ੍ਹ ਗਈ ਹੈ। ਪੁਲਿਸ ਨੇ ਉਸ ਦਾ ਨਾਮ ਮਿਸ ਗੋਲਫ ਰੱਖਿਆ ਹੈ। ਇਸ ਔਰਤ ਦੇ ਕਾਰਨਾਮਿਆਂ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਾਂਚ ਦੌਰਾਨ ਪੁਲਿਸ ਨੂੰ ਇਸ ਔਰਤ ਦੇ ਘਰੋਂ ਅੱਸੀ ਹਜ਼ਾਰ ਤੋਂ ਵੱਧ ਵੀਡੀਓਜ਼ ਅਤੇ ਫੋਟੋਆਂ ਬਰਾਮਦ ਹੋਈਆਂ ਨੇ ਤੇ ਇਹਨਾਂ ਦੇ ਆਧਾਰ ਤੇ ਹੀ ਬੋਧੀ ਭਿਕਸ਼ੂਆਂ ਨੂੰ ਇਹ ਮਹਿਲਾ ਬਲੈਕਮੇਲ ਕਰਦੀ ਸੀ ਤੇ ਪੈਸੇ ਵਸੂਲਦੀ ਸੀ। ਹੁਣ ਤੱਕ ਪੁਲਿਸ ਨੂੰ ਘੱਟੋ-ਘੱਟ ਨੌਂ ਅਜਿਹੇ ਭਿਕਸ਼ੂ ਮਿਲੇ ਨੇ ਜੋ ਮਿਸ ਗੋਲਫ ਦੁਆਰਾ ਫਸਾਏ ਗਏ ਨੇ। ਹਾਲਾਂਕਿ ਇਹ ਗਿਣਤੀ ਵੱਧ ਵੀ ਸਕਦੀ ਹੈ। ਮਿਸ ਗੋਲਫ ਇਹ ਕੰਮ ਬਹੁਤ ਹੀ ਲੰਮੇ ਸਮੇਂ ਤੋਂ ਬਖੂਬੀ ਕਰ ਰਹੀ ਸੀ। ਬੋਧੀ ਭਿਕਸ਼ੂਆਂ ਲਈ ਬ੍ਰਹਮਚਾਰੀ ਦੀ ਪਾਲਣਾ ਕਰਨਾ ਕਿੰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ, ਇਹ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਹੋਏ ਮਿਸ ਗੋਲਫ ਭਿਕਸ਼ੂਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ ਰਹੀ। ਜੇਕਰ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਕੋਈ ਸੁਰਾਗ ਨਾ ਮਿਲਦਾ ਤਾਂ ਇਹ ਕੰਮ ਚੁੱਪਚਾਪ ਹਾਲੇ ਤੱਕ ਵੀ ਜਾਰੀ ਰਹਿੰਦਾ। ਪਿਛਲੇ ਮਹੀਨੇ ਜੂਨ ਦੇ ਵਿੱਚ ਪੁਲਿਸ ਨੂੰ ਪਤਾ ਲੱਗਾ ਕਿ ਬੈਂਕਾਕ ਦੇ ਇੱਕ ਭਿਕਸ਼ੂ ਨੇ ਅਚਾਨਕ ਇੱਕ ਭਿਕਸ਼ੂ ਦੀ ਜ਼ਿੰਦਗੀ ਛੱਡਣ ਦਾ ਫੈਸਲਾ ਕੀਤਾ ਹੈ। ਇਹ ਖਬਰ ਜੰਗਲ ਦੀ ਅੱਗ ਦੇ ਵਾਂਗੂ ਫੈਲ ਗਈ। ਜਦੋਂ ਪੁਲਿਸ ਨੇ ਮਾਮਲੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਬਲੈਕਮੇਲਿੰਗ ਦਾ ਮਾਮਲਾ ਸੀ, ਜਿਸ ਕਾਰਨ ਭਿਕਸ਼ੂ ਨੇ ਅਚਾਨਕ ਇਹ ਫੈਸਲਾ ਲਿਆ ਸੀ। ਪੁਲਿਸ ਦੇ ਮੁਤਾਬਕ ਮਿਕ- ਮਿਸ ਗੋਲਫ ਇਸ ਭਿਕਸ਼ੂ ਨੂੰ ਬਲੈਕਮੇਲ ਕਰ ਰਹੀ ਸੀ। ਪਿਛਲੇ ਸਾਲ ਮਈ ਦੇ ਵਿੱਚ ਮਿਸ ਗੋਲਫ ਦਾ ਇਸ ਭਿਕਸ਼ੂ ਦੇ ਨਾਲ ਸੰਬੰਧ ਸੀ। ਬਾਅਦ ਦੇ ਵਿੱਚ ਉਸਨੇ ਦਾਅਵਾ ਕੀਤਾ ਕਿ ਉਹ ਮਾਂ ਬਣਨ ਵਾਲੀ ਹੈ। ਉਸਨੇ ਬੱਚੇ ਦੀ ਦੇਖਭਾਲ ਕਰਨ ਲਈ ਸੱਤਰ ਲੱਖ ਥਾਈ ਬਾਟ ਯਾਨੀ ਕਿ ਲਗਭਗ ਅਠਾਰਾਂ ਕਰੋੜ ਰੁਪਏ ਦੀ ਮੰਗ ਕੀਤੀ ਸੀ। ਪੁਲਿਸ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਇੱਕ ਭਿਕਸ਼ੂ ਦੇ ਆਪਣੇ ਸੰਨਿਆਸ ਛੱਡਣ ਦਾ ਮਾਮਲਾ ਇੰਨਾ ਜ਼ਿਆਦਾ ਵੱਡਾ ਘੁਟਾਲਾ ਉਜਾਗਰ ਕਰੇਗਾ। ਜਦੋਂ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਪਰਤਾਂ ਉਜਾਗਰ ਹੁੰਦੀਆਂ ਰਹੀਆਂ। ਸਿਰਫ ਇੱਕ ਨਹੀਂ ਸਗੋਂ ਕਈ ਭਿਕਸ਼ੂ ਮਿਸ ਗੋਲਫ ਦੇ ਖਾਤੇ ਵਿੱਚ ਪੈਸੇ ਟ੍ਰਾਂਸਫਰ ਕਰ ਰਹੇ ਸੀ। ਪੁਲਿਸ ਨੂੰ ਹੋਰ ਵੀ ਹੈਰਾਨੀ ਉਦੋਂ ਹੋਈ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਸਾਰਾ ਘੁਟਾਲਾ ਤਿੰਨ ਸੌ ਪਚਾਸੀ ਮਿਲੀਅਨ ਬਾਟ ਯਾਨੀ ਕਿ ਸੌ ਕਰੋੜ ਰੁਪਏ ਤੋਂ ਵੱਧ ਦਾ ਸੀ ਅਤੇ ਇਹ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਸੀ। ਇਸ ਘੁਟਾਲੇ ਦੇ ਖੁਲਾਸੇ ਤੋਂ ਥਾਈਲੈਂਡ ਦੇ ਵਿੱਚ ਹਰ ਕੋਈ ਹੈਰਾਨ ਹੈ। ਦੇਸ਼ ਦੇ ਨੱਬੇ ਪ੍ਰਤੀਸ਼ਤ ਤੋਂ ਵੱਧ ਲੋਕ ਜਿਹੜੇ ਨੇ, ਥਾਈਲੈਂਡ ਦੇ ਲੋਕ ਜਿਹੜੇ ਨੇ, ਉਹ ਬੁੱਧ ਧਰਮ ਨੂੰ ਮੰਨਦੇ ਨੇ ਅਤੇ ਬੋਧੀ ਭਿਕਸ਼ੂਆਂ ਦਾ, ਦਾ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਦੇ ਵਿਸ਼ਵਾਸ ਦੇ ਲਈ ਇੱਕ ਵੱਡਾ ਝਟਕਾ ਹੈ। ਇਸ ਤੋਂ ਬਾਅਦ ਦੇਸ਼ ਦੇ ਬੋਧੀ ਸੰਸਥਾਨਾਂ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ। ਪੁਲਿਸ ਨੇ ਅ, ਜਿਹੜੇ ਦੁਰਾਚਾਰ ਦੇ ਵਿੱਚ ਸ਼ਾਮਲ ਜੋ ਜੋ ਵੀ ਇਸ ਮਾਮਲੇ ਦੇ ਵਿੱਚ ਸ਼ਾਮਿਲ ਸੀਗੇ ਭਿਕਸ਼ੂ, ਉਹਨਾਂ ਨੂੰ ਸਖਤ ਸਜ਼ਾ ਦੇਣ ਦੀ ਤਿਆਰੀ ਵੀ ਕਰ ਲਈ ਹੈ। ਜੁਰਮਾਨੇ ਤੋਂ ਇਲਾਵਾ ਉਹਨਾਂ ਨੂੰ ਜੇਲ੍ਹ ਦੀ ਸਜ਼ਾ ਵੀ ਹੋ ਸਕਦੀ ਹੈ।